ਸਾਰਾ ਪਰਿਵਾਰ ਰਜਾਈਆਂ 'ਚ ਬੈਠ ਕੇ ਚਾਹ ਪੀ ਰਿਹਾ ਸੀ। ਸਾਰੇ ਆਪੋ ਆਪਣੀਆਂ ਸਲਾਹਾਂ ਕਰ ਰਹੇ ਸੀ। ਦਾਦੀ ਮੇਰੀ ਪੜ੍ਹੀ ਲਿਖੀ ਸੀ, ਉਹ ਮੈਨੂੰ ਕਹਿਣ ਲੱਗੀ, ਪੁੱਤ ਤੂੰ ਤਾਂ ਬਸ ਆਪਣਾ ਪੜ੍ਹਾਈ ਕਰਕੇ ਬਾਹਰ ਚਲਾ ਜਾਈਂ। ਮੇਰੀ ਭੈਣ ਕਹਿਣ ਲੱਗੀ, ਮੈਨੂੰ ਤਾਂ ਕੋਈ ਕਹਿੰਦਾ ਨਹੀਂ ਕਿ ਤੂੰ ਬਾਹਰ ਚਲੀ ਜਾ, ਮੇਰੇ ਲਈ ਤਾਂ ਸਾਰੇ ਇੱਥੇ ਹੀ ਮੁੰਡਾ ਲੱਭੀ ਜਾਂਦੇ ਹੋ। ਦਾਦੀ ਕਹਿਣ ਲੱਗੀ, ਤੂੰ ਤਾਂ ਇੱਥੇ ਹੀ ਵਧੀਆ ਜੌਬ 'ਤੇ ਲੱਗ ਜਾਣਾ ਏ, ਕਿਉਂਕਿ ਮੇਰੀ ਭੈਣ ਦਾ ਬਹੁਤ ਵਧੀਆ ਕੋਰਸ ਕੀਤਾ ਹੋਇਆ ਸੀ। ਮੇਰੀ ਭੈਣ ਹੁਣ ਪ੍ਰਾਈਵੇਟ ਜੌਬ ਕਰ ਰਹੀ ਸੀ, ਪਰ ਮੈਂ ਅਜੇ ਪਲੱਸ ਟੂ ਵਿੱਚ ਪੜ੍ਹਦਾ ਸੀ। ਘਰ ਦੇ ਕਹਿੰਦੇ ਸੀ ਕਿ ਤੂੰ ਪਲੱਸ ਟੂ ਤੋਂ ਬਾਅਦ ਆਇਲਸ ਕਰਕੇ ਬਾਹਰ ਚਲਾ ਜਾਵੀਂ। ਮੈਨੂੰ ਵੀ ਬਾਹਰ ਜਾਣ ਦਾ ਬੜਾ ਸ਼ੌਂਕ ਸੀ। ਜਿੱਦਾਂ ਮੇਰੇ ਸਾਰੇ ਦੋਸਤ ਹੀ ਆਇਲਸ ਕਰਨਾ ਚਾਹੁੰਦੇ ਸੀ, ਮੈਂ ਵੀ ਆਈਲੈਟਸ ਕਰਕੇ ਬਾਹਰ ਜਾਣਾ ਹੀ ਚਾਹੁੰਦਾ ਸੀ। ਮੇਰੀ ਬਾਰ੍ਹਵੀਂ ਦੀ ਕਲਾਸ ਪੂਰੀ ਹੋਣ ਤੋਂ ਬਾਅਦ ਹੀ ਮੈਂ ਆਈਲੈਟਸ ਕਰਨ ਲੱਗ ਗਿਆ ਸੀ, ਪਰ ਮੇਰੀ ਆਈਲੈਟਸ ਵਿੱਚ ਕੋਈ ਗੱਲ ਹੀ ਨਹੀਂ ਬਣ ਰਹੀ ਸੀ। ਬਥੇਰੇ ਧੱਕੇ ਖਾਧੇ, ਪਰ ਆਈਲੈਟਸ ਵਿੱਚੋਂ ਮੈਂ ਪਾਸ ਹੀ ਨਹੀਂ ਹੋ ਰਿਹਾ ਸੀ। ਮੈਨੂੰ ਬੈਂਡ ਹੀ ਨਹੀਂ ਆ ਰਹੇ ਸੀ। ਮੇਰੇ ਦੋ ਦੋਸਤ ਸੀ ਜੋ ਪਹਿਲੀ ਵਾਰੀ ਆਈਲੈਟਸ ਵਿੱਚ ਕਲੀਅਰ ਕਰਕੇ ਬਾਹਰ ਚਲੇ ਗਏ ਸੀ। ਮੇਰਾ ਮਨ ਬੜਾ ਦੁਖੀ ਹੋ ਗਿਆ ਸੀ। ਘਰ ਦੇ ਕਹਿੰਦੇ ਸੀ, ਚੱਲ ਕੋਈ ਗੱਲ ਨਹੀਂ, ਤੂੰ ਦੁਬਾਰੇ ਕਰ ਲੈ। ਇੱਦਾਂ ਕਰ ਕਰਕੇ ਘੱਟੋ ਘੱਟ ਮੈਨੂੰ ਪੰਜ ਵਾਰ ਆਈਲੈਟਸ ਕਰਵਾ ਦਿੱਤਾ, ਪਰ ਮੇਰਾ ਕੰਮ ਨਾ ਬਣਿਆ, ਮੈਨੂੰ ਬੈਂਡ ਨਾ ਆਏ। ਹੁਣ ਮੈਂ ਅੱਕ ਗਿਆ ਸੀ। ਘਰ ਦੇ ਕਹਿੰਦੇ ਸੀ, ਚੱਲ ਫਿਰ ਇੱਥੇ ਰਹਿ ਕੇ ਪੜ੍ਹਾਈ ਕਰ ਲਾ, ਬੀ ਏ ਜਾਂ ਬੀ ਸੀ ਏ ਕਰ ਲਾ, ਪਰ ਮੈਂ ਨਹੀਂ ਇੱਥੇ ਰਹਿਣਾ ਚਾਹੁੰਦਾ ਸੀ। ਹੁਣ ਤਾਂ ਮੇਰੀ ਜਿੱਦ ਹੀ ਸੀ, ਕਿਉਂਕਿ ਲੋਕ ਵੀ ਮੈਨੂੰ ਬੜੇ ਤਾਨੇ ਜਿਹੇ ਦਿੰਦੇ ਸੀ ਕਿ ਚਲਾ ਗਿਆ ਬਾਹਰ, ਸਾਨੂੰ ਤਾਂ ਲੱਗਿਆ ਤੇਰਾ ਵੀਜ਼ਾ ਲੱਗਣ ਵਾਲਾ ਹੋਣਾ। ਸਭ ਨੂੰ ਪਤਾ ਸੀ ਕਿ ਮੈਨੂੰ ਬੈਂਡ ਨਹੀਂ ਆਏ, ਫਿਰ ਵੀ ਜਾਣ ਜਾਣ ਕੇ ਲੋਕ ਮੈਨੂੰ ਛੇੜਦੇ ਰਹਿੰਦੇ ਸੀ। ਹੁਣ ਤਾਂ ਮੈਂ ਘਰੋਂ ਬਾਹਰ ਵੀ ਨਹੀਂ ਜਾਂਦਾ ਸੀ, ਕਿਉਂਕਿ ਮੈਨੂੰ ਇਸ ਗੱਲ ਦਾ ਬੜਾ ਡਰ ਲੱਗਾ ਰਹਿੰਦਾ ਸੀ ਕਿ ਕੋਈ ਮੈਨੂੰ ਬੈਂਡ ਬਾਰੇ ਨਾ ਪੁੱਛ ਲਵੇ। ਟਾਈਮ ਲੰਘੀ ਜਾਂਦਾ ਸੀ। ਮੇਰੀ ਭੈਣ ਕਹਿੰਦੀ ਸੀ, ਤੂੰ ਸਲੂਨ ਦਾ ਕੋਰਸ ਕਰ ਲਾ, ਸਲੂਨ ਦਾ ਇੱਧਰ ਬੜੇ ਪੈਸੇ ਨੇ। ਪਰ ਮੇਰਾ ਤਾਂ ਇੱਕ ਹੀ ਨਿਸ਼ਾਨਾ ਸੀ ਕਿ ਮੈਂ ਬਾਹਰ ਹੀ ਜਾਣਾ। ਮੇਰੇ ਦੋਸਤ ਕਹਿੰਦੇ ਸੀ, ਇੱਕ ਵਾਰ ਬੈਂਡ ਲੈ ਕੇ ਸਾਡੇ ਕੋਲ ਆ ਜਾ, ਅਸੀਂ ਅੱਗੇ ਤੈਨੂੰ ਸਾਂਭਣ ਲਈ ਹੈਗੇ ਹਾਂ। ਪਰ ਮਸਲਾ ਤਾਂ ਸਾਰਾ ਬੈਂਡਾਂ ਦਾ ਹੀ ਸੀ, ਉਹੀ ਤਾਂ ਆ ਨਹੀਂ ਰਹੇ ਸੀ। ਫਿਰ ਮੈਨੂੰ ਇੱਕ ਦੋਸਤ ਨੇ ਸਲਾਹ ਦਿੱਤੀ ਕਿ ਤੂੰ ਇੱਦਾਂ ਕਰ, ਤੂੰ ਕਿਸੇ ਬੈਂਡਾਂ ਵਾਲੀ ਕੁੜੀ ਨਾਲ ਵਿਆਹ ਕਰਵਾ ਲਾ, ਬੈਂਡਾਂ ਵਾਲੀ ਕੁੜੀ ਨਾਲ ਵਿਆਹ ਕਰਵਾ ਕੇ ਕੈਨੇਡਾ ਆ ਜਾ, ਫੇਰ ਹੀ ਤੇਰਾ ਸੁਪਨਾ ਪੂਰਾ ਹੋਊਗਾ। ਹੁਣ ਮੈਂ ਇਹ ਗੱਲ ਘਰਦਿਆਂ ਨਾਲ ਵੀ ਕਰਨ ਲੱਗਾ ਸੀ, ਪਰ ਮੈਨੂੰ ਘਰਦਿਆਂ ਕੋਲੋਂ ਥੋੜ੍ਹੀ ਜਿਹੀ ਸੰਗ ਆਉਂਦੀ ਸੀ ਕਿ ਕਿਤੇ ਘਰ ਦੇ ਇਹ ਨਾ ਸਮਝ ਲੈਣ ਕਿ ਮੈਂ ਵਿਆਹ ਕਰਵਾਉਣ ਦਾ ਮਾਰਾ ਕਹਿੰਦਾ ਆ, ਕਿਉਂਕਿ ਮੈਨੂੰ ਤਾਂ ਵਿਆਹ ਕਰਵਾਉਣ ਵਿੱਚ ਕੋਈ ਇੰਟਰਸਟ ਅਜੇ ਹੈ ਹੀ ਨਹੀਂ ਸੀ। ਮੇਰੀ ਇੰਨੀ ਉਮਰ ਵੀ ਨਹੀਂ ਸੀ, ਪਰ ਮੈਂ ਇੱਕ ਬਾਹਰ ਜਾਣ ਕਰਕੇ ਬੈਂਡਾਂ ਵਾਲੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਫਿਰ ਸੰਗਦੇ ਸੰਗਦੇ ਮੈਂ ਆਪਣੀ ਭੈਣ ਨਾਲ ਇਹ ਗੱਲ ਕੀਤੀ। ਮੇਰੀ ਭੈਣ ਕਹਿਣ ਲੱਗੀ, ਵੈਸੇ ਤੇਰਾ ਆਈਡੀਆ ਮਾੜਾ ਨਹੀਂ ਆ, ਤੂੰ ਐਵੇਂ ਇੰਨੇ ਟਾਈਮ ਦਾ ਆਇਲਸ ਦੇ ਵਿੱਚ ਧੱਕੇ ਖਾਈ ਜਾਂਦਾ ਆ, ਉਸ ਦਿਨ ਦਾ ਹੀ ਇਹ ਆਈਡੀਆ ਆਪਣੇ ਦਿਮਾਗ ਵਿੱਚ ਲੈ ਆਉਂਦਾ। ਮੈਂ ਕਿਹਾ, ਮੇਰੇ ਦਿਮਾਗ ਵਿੱਚ ਤਾਂ ਇਹ ਗੱਲ ਹੀ ਨਹੀਂ ਆਈ ਸੀ, ਇਹ ਤਾਂ ਮੇਰੇ ਦੋਸਤ ਨੇ ਮੈਨੂੰ ਸਲਾਹ ਦਿੱਤੀ ਆ। ਉਹ ਕਹਿਣ ਲੱਗੀ, ਚੱਲ ਮੈਂ ਆਪਣੇ ਘਰਦਿਆਂ ਨਾਲ ਇਸ ਬਾਰੇ ਗੱਲ ਕਰੂੰਗੀ। ਇੱਕ ਦਿਨ ਰਾਤ ਨੂੰ ਸਾਰੇ ਬੈਠ ਕੇ ਰੋਟੀ ਖਾ ਰਹੇ ਸੀ ਤਾਂ ਮੇਰੀ ਭੈਣ ਨੇ ਇਹ ਗੱਲ ਛੇੜ ਲਈ ਤੇ ਇਹ ਗੱਲ ਸਾਰਿਆਂ ਨੂੰ ਵਧੀਆ ਵੀ ਲੱਗੀ। ਭੈਣ ਨੇ ਸਾਰਿਆਂ ਨੂੰ ਕਿਹਾ ਕਿ ਆਪਾਂ ਇਹਦਾ ਬੈਂਡਾਂ ਵਾਲੀ ਕੁੜੀ ਨਾਲ ਵਿਆਹ ਕਰ ਦਿੰਦੇ ਹਾਂ। ਮੰਮੀ ਕਹਿਣ ਲੱਗੀ, ਫਿਰ ਰਿਸ਼ਤਾ ਲੱਭੋ ਮੁੰਡੇ ਲਈ। ਜਦੋਂ ਘਰ ਦੇ ਮੇਰੇ ਵਿਆਹ ਦੀਆਂ ਗੱਲਾਂ ਕਰ ਰਹੇ ਸੀ ਤਾਂ ਮੈਨੂੰ ਥੋੜ੍ਹੀ ਜਿਹੀ ਸੰਗ ਆਈ ਤੇ ਮੈਂ ਉੱਠ ਕੇ ਅੰਦਰ ਚਲਾ ਗਿਆ। ਮੰਮੀ ਕਹਿਣ ਲੱਗੀ, ਵੇਖ ਲਾ ਝੱਲਾ ਜਿਹਾ ਆਪਣੇ ਵਿਆਹ ਦੇ ਨਾਂ ਤੋਂ ਹੀ ਸੰਗੀ ਜਾਂਦਾ ਆ।
ਡੈਡੀ ਕਹਿਣ ਲੱਗਾ ਕਿ ਗੱਲ ਤਾਂ ਇਹ ਆ ਕਿ ਲੋਕ ਇੱਦਾਂ ਨਾ ਕਹਿਣਗੇ ਕਿ ਕੁੜੀ ਵੱਡੀ ਸੀ, ਕੁੜੀ ਪਹਿਲਾਂ ਵਿਆਹੀ ਨਹੀਂ ਤੇ ਮੁੰਡੇ ਨੂੰ ਵਿਆਹੁਣ ਲੱਗ ਗਏ। ਮੰਮੀ ਕਹਿਣ ਲੱਗੀ ਕੁੜੀ ਨੇ ਅਜੇ ਨੌਕਰੀ ਤੇ ਲੱਗ ਜਾਣਾ, ਫਿਰ ਵਿਆਹਾਂਗੇ, ਲੋਕਾਂ ਦਾ ਕੀ ਆ, ਲੋਕ ਤਾਂ ਬੜਾ ਕੁਝ ਕਹਿੰਦੇ ਨੇ, ਤੁਸੀਂ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਆਪਣਾ ਲੋਟ ਵੇਖਿਆ ਕਰੋ। ਆਪਣਾ ਲੋਟ ਇਸ ਗੱਲ ਵਿੱਚ ਹੀ ਆਉਂਦਾ ਹੈ ਕਿ ਆਪਾਂ ਪਹਿਲਾਂ ਮੁੰਡੇ ਦਾ ਵਿਆਹ ਕਰ ਦਈਏ, ਮੁੰਡਾ ਬਾਹਰ ਸੈੱਟ ਹੋ ਜਾਊਗਾ, ਕੁੜੀ ਨੂੰ ਤਾਂ ਜਦੋਂ ਮਰਜ਼ੀ ਵਿਆਹ ਦਈਏ, ਕੁੜੀ ਤਾਂ ਆਪਣਾ ਜੌਬ 'ਤੇ ਲੱਗੀ ਹੋਈ ਆ, ਹੌਲੀ ਹੌਲੀ ਇਹਦੀ ਸਰਕਾਰੀ ਜੌਬ ਹੋ ਜਾਊਗੀ, ਫਿਰ ਇਹਦਾ ਵੀ ਵੇਖ ਲਵਾਂਗੇ। ਨਹੀਂ ਵੀ ਸਰਕਾਰੀ ਹੋਊਗੀ ਤਾਂ ਹੌਲੀ ਹੌਲੀ ਇਹਦਾ ਤਾਂ ਕਰ ਹੀ ਦੇਵਾਂਗੇ, ਪਹਿਲਾਂ ਮੁੰਡੇ ਦੇ ਵਿਆਹ ਲਈ ਪੈਸੇ ਚਾਹੀਦੇ ਆ, ਕਿਉਂਕਿ ਬੈਂਡਾਂ ਵਾਲੀ ਕੁੜੀ 'ਤੇ ਵੀ ਖਰਚਾ ਕਰਨਾ ਪੈਣਾ ਬਾਹਰ ਜਾਣ 'ਤੇ। ਹੁਣ ਘਰ ਦੇ ਇਸ ਗੱਲ ਦੀਆਂ ਸਲਾਹਾਂ ਕਰਦੇ ਰਹੇ ਤੇ ਇਹ ਗੱਲ ਮੇਰੀ ਭੂਆ ਕੋਲ ਕਰ ਦਿੱਤੀ। ਭੂਆ ਤਾਂ ਬੜੀ ਜ਼ਿਆਦਾ ਚਲਾਕ ਜਿਹੀ ਸੀ। ਭੂਆ ਕਹਿਣ ਲੱਗੀ ਮੈਂ ਤਾਂ ਕੱਲ੍ਹ ਨੂੰ ਹੀ ਬੈਂਡਾਂ ਵਾਲੀ ਕੁੜੀ ਲੱਭ ਦਿੰਨੀ, ਮੇਰੇ ਕੋਲ ਬੜੇ ਰਿਸ਼ਤੇ ਆਉਂਦੇ ਆ। ਭੂਆ ਰਿਸ਼ਤਿਆਂ ਦਾ ਵੀ ਕੰਮ ਕਰਦੀ ਸੀ। ਮੈਂ ਭੂਆ ਨੂੰ ਕਿਹਾ, ਭੂਆ ਐਵੇਂ ਨਾ ਕੋਈ ਸੁੰਨ ਜਿਹੀ ਕੁੜੀ ਲੱਭ ਦੇਵੀਂ, ਕੋਈ ਚੱਜ ਹਾਲ ਦੀ ਕੁੜੀ ਲੱਭੀਂ, ਮੈਨੂੰ ਮਾੜੀ ਮੋਟੀ ਕੁੜੀ ਪਸੰਦ ਨਹੀਂ ਆਉਣੀ। ਭੂਆ ਮੈਨੂੰ ਕਹਿੰਦੀ ਇਹ ਤਾਂ ਮੈਨੂੰ ਪਤਾ ਕਿ ਤੂੰ ਬਥੇਰਾ ਨਗੋਚੀ ਆ, ਤੈਨੂੰ ਜਲਦੀ ਜਲਦੀ ਕੁੜੀ ਪਸੰਦ ਨਹੀਂ ਆਉਣੀ, ਵੇਖੀਂ ਤੇਰੇ ਲਈ ਤਾਂ ਮੈਂ ਪੂਰੀ ਟੌਪ ਦੀ ਕੁੜੀ ਲੱਭ ਕੇ ਲਿਆਉਂਗੀ। ਬਸ ਰਾਤ ਨੂੰ ਇਹ ਗੱਲਾਂ ਹੋਈਆਂ ਸੀ ਕਿ ਦੂਸਰੇ ਦਿਨ ਸ਼ਾਮ ਤੱਕ ਭੂਆ ਨੇ ਤਾਂ ਕੁੜੀ ਵੀ ਲੱਭ ਲਈ। ਭੂਆ ਨੇ ਮੈਨੂੰ ਫੋਟੋ ਹੀ ਸੈਂਡ ਕਰ ਦਿੱਤੀ। ਮੈਂ ਭੂਆ ਨੂੰ ਕਿਹਾ ਕਿ ਪਹਿਲਾਂ ਕੁੜੀ ਵਾਲਿਆਂ ਨਾਲ ਤਾਂ ਗੱਲ ਕਰ ਲੈਂਦੀ ਕਿ ਅਗਲੇ ਰਿਸ਼ਤਾ ਕਰਨ ਲਈ ਤਿਆਰ ਵੀ ਹੈਗੇ ਨੇ ਜਾਂ ਨਹੀਂ, ਪਹਿਲਾਂ ਹੀ ਮੈਨੂੰ ਫੋਟੋ ਭੇਜ ਦਿੱਤੀ। ਭੂਆ ਕਹਿਣ ਲੱਗੀ ਕਿ ਉਹਨਾਂ ਨਾਲ ਗੱਲ ਕਰਕੇ ਤੈਨੂੰ ਫੋਟੋ ਭੇਜੀ ਆ, ਤੂੰ ਕੁੜੀ ਦੱਸ ਕਿੱਦਾਂ ਆ। ਮੈਂ ਕਿਹਾ ਕੁੜੀ ਤਾਂ ਬੜੀ ਸੋਹਣੀ ਆ। ਭੂਆ ਕਹਿਣ ਲੱਗੀ ਕੁੜੀ ਨੇ ਪੂਰੇ ਸੱਤ ਬੈਂਡ ਲਏ ਹੋਏ ਆ, ਇਹਨਾਂ ਨੂੰ ਪੈਸੇ ਲਾਉਣ ਵਾਲਾ ਮੁੰਡਾ ਚਾਹੀਦਾ ਤੇ ਆਪਾਂ ਨੂੰ ਬੈਂਡਾਂ ਵਾਲੀ ਕੁੜੀ ਚਾਹੀਦੀ ਆ, ਬਸ ਆਪਣੀ ਗੱਲ ਬਣ ਗਈ ਆ। ਤੂੰ ਇਹ ਸਮਝ ਕੇ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮੰਗਣਾ ਨਾ ਕਰਵਾ ਦਿੱਤਾ ਤਾਂ ਮੈਨੂੰ ਆਪਣੀ ਭੂਆ ਨਾ ਕਹੀਂ। ਮੈਂ ਕਿਹਾ ਭੂਆ ਇੰਨੀ ਵੀ ਤੇਜ਼ ਨਾ ਬਣ, ਚੰਗੀ ਤਰ੍ਹਾਂ ਸਾਨੂੰ ਕੁੜੀ ਬਾਰੇ ਪਤਾ ਵੀ ਕਰ ਲੈਣ ਦੇ। ਭੂਆ ਇਸ ਗੱਲ ਤੋਂ ਨਾਰਾਜ਼ ਹੋ ਗਈ, ਕਹਿਣ ਲੱਗੀ ਅੱਛਾ ਜੇ ਤੈਨੂੰ ਪਤਾ ਕਰਨ ਦੀ ਲੋੜ ਪਊਗੀ ਫਿਰ ਮੈਂ ਵਿਚੋਲਣ ਕਾਹਦੀ ਹੋਈ, ਫਿਰ ਤੂੰ ਆਪੇ ਹੀ ਕਰ ਲਾ। ਭੂਆ ਨੇ ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ। ਮੈਂ ਬੜੀ ਵਾਰ ਭੂਆ ਨੂੰ ਵਾਰ-ਵਾਰ ਫੋਨ ਲਾ ਰਿਹਾ ਸੀ ਪਰ ਭੂਆ ਮੇਰਾ ਫੋਨ ਨਹੀਂ ਚੁੱਕ ਰਹੀ ਸੀ। ਮੈਂ ਭੂਆ ਨੂੰ ਮੈਸੇਜ ਕੀਤਾ ਕਿ ਭੂਆ ਮੈਂ ਤਾਂ ਤੈਨੂੰ ਮਜ਼ਾਕ ਕਰਦਾ ਸੀ, ਤੂੰ ਤਾਂ ਸੱਚਮੁੱਚ ਹੀ ਗੁੱਸਾ ਕਰ ਗਈ। ਮਸਾਂ ਮੰਮੀ ਨੇ ਭੂਆ ਨੂੰ ਮਨਾਇਆ। ਭੂਆ ਕਹਿਣ ਲੱਗੀ ਬਸ ਇਹਦੀ ਜ਼ਬਾਨ ਨਹੀਂ ਖੜਦੀ, ਕਿਸੇ ਵੇਲੇ ਇਹ ਉਲਟਾ ਸਿੱਧਾ ਬੋਲਦਾ ਰਹਿੰਦਾ। ਮੈਂ ਕਿਹਾ ਭੂਆ ਤੈਨੂੰ ਪਤਾ ਤਾਂ ਹੈ ਤੇਰਾ ਭਤੀਜਾ ਤੇਰੇ ਨਾਲ ਮਜ਼ਾਕ ਵੀ ਨਹੀਂ ਕਰ ਸਕਦਾ, ਤੈਨੂੰ ਪਤਾ ਇੰਨਾ ਮੇਰਾ ਮਜ਼ਾਕੀਆ ਸੁਭਾਅ ਆ। ਅਗਲੇ ਦਿਨ ਹੀ ਭੂਆ ਨੇ ਕੁੜੀ ਵਾਲਿਆਂ ਨੂੰ ਆਪਣੇ ਘਰ ਬੁਲਾ ਲਿਆ ਤੇ ਇੱਧਰੋਂ ਸਾਨੂੰ ਵੀ ਬੁਲਾ ਲਿਆ। ਉੱਥੇ ਮੈਨੂੰ ਕੁੜੀ ਵੀ ਵਿਖਾ ਦਿੱਤੀ ਤੇ ਕੁੜੀ ਨੂੰ ਸਾਡੇ ਨਾਲ ਮਿਲਵਾ ਦਿੱਤਾ। ਕੁੜੀ ਮੈਨੂੰ ਵੇਖ ਕੇ ਬੜਾ ਸ਼ਰਮਾ ਰਹੀ ਸੀ ਤੇ ਮੈਨੂੰ ਵੀ ਉੱਥੇ ਜਾ ਕੇ ਕੁੜੀ ਕੋਲੋਂ ਸੰਗ ਜਿਹੀ ਲੱਗ ਰਹੀ ਸੀ, ਕਿਉਂਕਿ ਉਹਦੇ ਘਰ ਦੇ ਉਹਦੇ ਰਿਸ਼ਤੇਦਾਰ ਵੀ ਉੱਥੇ ਕਾਫੀ ਸੀ। ਹੁਣ ਇਹ ਗੱਲ ਪੱਕੀ ਸੀ ਕਿ ਸਾਡਾ ਅੱਜ ਸ਼ਗਨ ਪੈ ਹੀ ਜਾਣਾ ਸੀ, ਕਿਉਂਕਿ ਸਾਨੂੰ ਦੋਵਾਂ ਨੂੰ ਅਸੀਂ ਪਸੰਦ ਸੀ, ਉਹਨੂੰ ਵੀ ਮੈਂ ਪਸੰਦ ਸੀ ਤੇ ਮੈਨੂੰ ਵੀ। ਫਿਰ ਵੀ ਮੈਂ ਇੱਕ ਵਾਰ ਉਹਦੇ ਨਾਲ ਪਰਸਨਲ ਤੌਰ 'ਤੇ ਗੱਲ ਕਰਨੀ ਚਾਹੁੰਦਾ ਸੀ। ਭੂਆ ਕਹਿਣ ਲੱਗੀ ਲੈ ਇਹ ਜਵਾਕਾਂ ਦੇ ਚੋਲ ਮੋਲ ਨਹੀਂ ਮੁੱਕਦੇ, ਜਦੋਂ ਹੁਣ ਸਾਹਮਣੇ ਤੈਨੂੰ ਕੁੜੀ ਵਿਖਾ ਹੀ ਦਿੱਤੀ, ਹੁਣ ਤੂੰ ਅਲੱਗ ਇਹਦੇ ਨਾਲ ਕੀ ਗੱਲ ਕਰਨੀ ਆ।
ਬਸ ਮੈਂ ਇਹੀ ਗੱਲ ਪੁੱਛਣਾ ਚਾਹੁੰਦਾ ਸੀ ਕਿ ਕਿਤੇ ਉਹਦਾ ਵਿਆਹ ਧੱਕੇ ਨਾਲ ਤਾਂ ਨਹੀਂ ਹੋ ਰਿਹਾ। ਫਿਰ ਡੈਡੀ ਕਹਿਣ ਲੱਗਿਆ, ਚੱਲ ਕੋਈ ਗੱਲ ਨਹੀਂ, ਇਹਨਾਂ ਦੀ ਜ਼ਿੰਦਗੀ ਦਾ ਸਵਾਲ ਆ, ਆਪਾਂ ਇਕੱਲਾ ਬਾਹਰ ਦਾ ਨਹੀਂ ਵੇਖਣਾ, ਇਹਨਾਂ ਦਾ ਵੀ ਵੇਖਣਾ। ਡੈਡੀ ਦੇ ਕਹਿਣ 'ਤੇ ਸਾਨੂੰ ਅਲੱਗ ਗੱਲ ਕਰਨ ਲਈ ਬਿਠਾ ਦਿੱਤਾ। ਮੈਂ ਉਸ ਕੁੜੀ ਨਾਲ ਇਹ ਗੱਲ ਕੀਤੀ। ਪੁੱਛਣ 'ਤੇ ਪਤਾ ਲੱਗਾ ਕਿ ਉਹਦਾ ਨਾਮ ਪ੍ਰੀਤੀ ਸੀ। ਮੈਂ ਵੀ ਉਹਨੂੰ ਆਪਣਾ ਨਾਮ ਦੱਸਿਆ, ਮੇਰਾ ਨਾਮ ਸਿਮਰਨ ਸੀ। ਉਹ ਮੈਨੂੰ ਕਹਿਣ ਲੱਗੀ, ਤੁਹਾਡਾ ਨਾਮ ਬੜਾ ਸੋਹਣਾ ਆ। ਮੈਂ ਕਿਹਾ, ਤੁਹਾਡਾ ਨਾਮ ਵੀ ਬੜਾ ਸੋਹਣਾ ਆ। ਮੈਂ ਉਹਨੂੰ ਇਹੀ ਗੱਲ ਪੁੱਛੀ ਸੀ ਕਿ ਤੁਹਾਡਾ ਵਿਆਹ ਧੱਕੇ ਨਾਲ ਤਾਂ ਨਹੀਂ ਹੋ ਰਿਹਾ। ਉਹ ਕਹਿਣ ਲੱਗੀ, ਨਹੀਂ ਨਹੀਂ, ਮੇਰਾ ਵਿਆਹ ਮੇਰੀ ਮਰਜ਼ੀ ਨਾਲ ਹੀ ਹੋ ਰਿਹਾ। ਤੇ ਇਹੀ ਗੱਲ ਉਹਨੇ ਮੁੜ ਕੇ ਮੇਰੇ ਕੋਲੋਂ ਪੁੱਛੀ। ਮੈਂ ਕਿਹਾ, ਨਹੀਂ, ਮੇਰਾ ਵਿਆਹ ਮੇਰੀ ਮਰਜ਼ੀ ਨਾਲ ਹੀ ਹੋ ਰਿਹਾ। ਹੁਣ ਸਾਨੂੰ ਦੋਵਾਂ ਨੂੰ ਵਿਆਹ ਕਰਾਉਣ ਵਿੱਚ ਕੋਈ ਇਤਰਾਜ਼ ਨਹੀਂ ਸੀ। ਸਾਡਾ ਸ਼ਗਨ ਪੈ ਗਿਆ ਸੀ। ਵਿਆਹ ਸਾਡਾ ਜਲਦੀ ਤੋਂ ਜਲਦੀ ਕਰਨਾ ਸੀ, ਕਿਉਂਕਿ ਕੁੜੀ ਦੀ ਫਾਈਲ ਲਗਾਉਣੀ ਸੀ ਤੇ ਉਹਨੂੰ ਬਾਹਰ ਭੇਜਣਾ ਸੀ। ਇਸ ਕਰਕੇ ਵਿਆਹ ਦੀ ਬੜੀ ਸਾਰਿਆਂ ਨੂੰ ਜਲਦੀ ਸੀ। ਬਸ ਇਹ ਸਮਝ ਲਵੋ ਕਿ ਸਾਡਾ ਵਿਆਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਰੱਖ ਦਿੱਤਾ ਸੀ। ਉਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬਸ ਵਿਆਹ ਦੀਆਂ ਤਿਆਰੀਆਂ ਮਸਾਂ ਹੋਈਆਂ ਸੀ। ਵਿਆਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਸੀ। ਸਾਰਾ ਪਰਿਵਾਰ ਬੜਾ ਖੁਸ਼ ਸੀ। ਵਿਆਹ ਹੋਣ ਤੋਂ ਬਾਅਦ ਪ੍ਰੀਤੀ ਸਾਡੇ ਘਰ ਆ ਗਈ ਸੀ। ਮੈਂ ਤੇ ਪ੍ਰੀਤੀ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਪ੍ਰੀਤੀ ਬੜੀ ਗੋਰੀ ਚਿੱਟੀ ਤੇ ਸੋਹਣੀ ਸੁਨੱਖੀ ਸੀ, ਮੈਂ ਵੀ ਸੋਹਣਾ ਸੁਨੱਖਾ ਸੀ। ਅਸੀਂ ਦੋਵੇਂ ਘੁੰਮਣ ਲਈ ਮਨਾਲੀ ਵੱਲ ਨਿਕਲ ਗਏ। ਅਸੀਂ ਉੱਥੇ ਬੜਾ ਇੰਜੋਏ ਕੀਤਾ ਤੇ ਉੱਥੇ ਬੜਾ ਵਧੀਆ ਘੁੰਮੇ ਫਿਰੇ ਤੇ ਉੱਥੇ ਕਾਫੀ ਫੋਟੋਆਂ ਵੀ ਕਲਿੱਕ ਕੀਤੀਆਂ। ਪ੍ਰੀਤੀ ਮੈਨੂੰ ਪਾ ਕੇ ਬੜੀ ਖੁਸ਼ ਸੀ ਤੇ ਮੈਂ ਪ੍ਰੀਤੀ ਨੂੰ ਪਾ ਕੇ ਬੜਾ ਖੁਸ਼ ਸੀ। ਘਰ ਦੇ ਕਹਿੰਦੇ ਸੀ ਕਿ ਫਿਰ ਤਾਂ ਪ੍ਰੀਤੀ ਨੇ ਕੈਨੇਡਾ ਚਲੇ ਜਾਣਾ ਆ, ਤੁਸੀਂ ਹੁਣ ਜਲਦੀ ਹੀ ਵਾਪਸ ਆ ਜਾਓ। ਅਸੀਂ ਵੀ ਆਪਣੀ ਨੂੰਹ ਨਾਲ ਕਿਤੇ ਘੁੰਮ ਫਿਰ ਲਵਾਂਗੇ, ਕਿਉਂਕਿ ਅਜੇ ਤੱਕ ਅਸੀਂ ਕਿਸੇ ਰਿਸ਼ਤੇਦਾਰੀ ਵਿੱਚ ਨਹੀਂ ਗਏ ਸੀ। ਅਸੀਂ ਫਾਈਲ ਲਵਾਉਣ ਦੀ ਥੋੜ੍ਹੀ ਜਲਦੀ ਕੀਤੀ ਸੀ ਤਾਂ ਕਿ ਕੋਈ ਰੂਲ ਨਾ ਚੇਂਜ ਹੋ ਜਾਵੇ। ਫਿਰ ਅਸੀਂ ਜਲਦੀ ਆਪਣੇ ਘਰ ਵਾਪਸ ਆ ਗਏ ਸੀ। ਫਿਰ ਮੰਮੀ ਨਾਲ ਅਸੀਂ ਰਿਸ਼ਤੇਦਾਰੀਆਂ ਵਿੱਚ ਘੁੰਮੇ ਫਿਰੇ। ਉਸ ਤੋਂ ਬਾਅਦ ਮੈਂ ਤੇ ਪ੍ਰੀਤੀ ਦੋਵੇਂ ਪ੍ਰੀਤੀ ਦੀ ਰਿਸ਼ਤੇਦਾਰੀਆਂ ਵਿੱਚ ਵੀ ਘੁੰਮੇ ਫਿਰੇ। ਬੜਾ ਮਜ਼ਾ ਆਇਆ। ਸਾਰਿਆਂ ਨੇ ਸਾਡੀ ਬੜੀ ਖਾਤਰਦਾਰੀ ਕੀਤੀ ਤੇ ਸਾਨੂੰ ਬੜੇ ਵੱਡੇ ਵੱਡੇ ਨੋਟ ਵੀ ਦਿੱਤੇ। ਮੈਂ ਤੇ ਪ੍ਰੀਤੀ ਇੱਕ ਦੂਜੇ ਨਾਲ ਮਜ਼ਾਕ ਕਰਦੇ ਰਹਿੰਦੇ ਸੀ ਕਿ ਰਿਸ਼ਤੇਦਾਰੀਆਂ ਵਿੱਚ ਜਾਣ ਦਾ ਤਾਂ ਇਹ ਬੜਾ ਵਧੀਆ ਸਿਸਟਮ ਆ, ਜੋ ਕਿ ਮੋਟੇ-ਮੋਟੇ ਨੋਟ ਮਿਲ ਜਾਂਦੇ ਨੇ। ਸਾਰਾ ਪਰਿਵਾਰ ਬੜਾ ਖੁਸ਼ ਸੀ। ਪ੍ਰੀਤੀ ਦੀ ਫਾਈਲ ਲੱਗ ਗਈ ਸੀ, ਬੜੀ ਜਲਦੀ ਉਹਦਾ ਵੀਜ਼ਾ ਵੀ ਆ ਗਿਆ ਸੀ। ਮੰਮੀ ਕਹਿੰਦੀ ਸੀ ਕਿ ਆਪਾਂ ਜ਼ਿਆਦਾ ਰੌਲਾ ਨਹੀਂ ਪਾਉਣਾ, ਬਸ ਚੁੱਪ ਕਰਕੇ ਕੁੜੀ ਨੂੰ ਬਾਹਰ ਤੋਰ ਦੇਣਾ ਆ। ਪਰ ਫਿਰ ਵੀ ਸਭ ਨੂੰ ਪਤਾ ਲੱਗ ਹੀ ਗਿਆ ਸੀ। ਆਖਿਰ ਰਿਸ਼ਤੇਦਾਰ ਸਾਡੇ ਘਰ ਮਿਲਣ ਲਈ ਆ ਹੀ ਗਏ ਸੀ, ਕਿਉਂਕਿ ਸਾਰਿਆਂ ਨੂੰ ਦੱਸਣਾ ਹੀ ਪੈਣਾ ਸੀ। ਮੈਂ ਤੇ ਪ੍ਰੀਤੀ ਨੇ ਸ਼ਾਪਿੰਗ ਵੀ ਕਰ ਲਈ ਸੀ। ਉਹਨੇ ਟਿਕਟ ਕਰਾ ਲਈ ਸੀ ਤੇ ਉਹਨੂੰ ਅਸੀਂ ਦਿੱਲੀ ਛੱਡ ਕੇ ਆਏ ਸੀ। ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਪ੍ਰੀਤੀ ਉੱਥੇ ਜਾ ਕੇ ਬੜਾ ਮਨ ਹੌਲਾ ਕਰ ਰਹੀ ਸੀ, ਕਿਉਂਕਿ ਸਾਡਾ ਦੋਵਾਂ ਦਾ ਇੱਕ ਦੂਜੇ ਬਿਨਾਂ ਮਨ ਨਹੀਂ ਲੱਗਣਾ ਸੀ। ਅਸੀਂ ਦੋਵਾਂ ਨੇ ਇਕੱਠਿਆਂ ਨੇ ਜੋ ਟਾਈਮ ਸਪੈਂਡ ਕੀਤਾ ਸੀ ਉਹ ਬਹੁਤ ਵਧੀਆ ਸੀ। ਹੁਣ ਪ੍ਰੀਤੀ ਕੈਨੇਡਾ ਚਲੀ ਗਈ ਸੀ। ਕੈਨੇਡਾ ਜਾਣ ਤੋਂ ਬਾਅਦ ਉਹ ਮੈਨੂੰ ਡੇਲੀ ਫੋਨ ਕਰਦੀ ਰਹਿੰਦੀ ਸੀ।
ਡੇਲੀ ਕੀ ਦਿਨ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਫੋਨ ਕਰਦੀ ਰਹਿੰਦੀ ਸੀ, ਜਿਸ ਨਾਲ ਸਾਡਾ ਟਾਈਮ ਪਾਸ ਹੋ ਜਾਂਦਾ ਸੀ। ਘਰ ਦੇ ਮੈਨੂੰ ਪੁੱਛਦੇ ਰਹਿੰਦੇ ਸੀ ਕਿ ਪ੍ਰੀਤੀ ਦਾ ਫੋਨ ਤੇ ਰੋਜ਼ ਆਉਂਦਾ ਰਹਿੰਦਾ ਆ। ਘਰੇ ਉਹ ਹੁਣ ਦੋ ਤਿੰਨ ਦਿਨਾਂ ਬਾਅਦ ਕਰਦੀ ਸੀ, ਪਰ ਮੈਨੂੰ ਦਿਨ ਵਿੱਚ ਕਈ ਕਈ ਵਾਰ ਫੋਨ ਕਰ ਲੈਂਦੀ ਸੀ। ਘਰ ਦੇ ਸ਼ਾਇਦ ਇਸ ਗੱਲ ਤੋਂ ਡਰਦੇ ਸੀ ਕਿ ਅੱਜ ਕੱਲ੍ਹ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਨੇ, ਪਰ ਪ੍ਰੀਤੀ ਉਹਨਾਂ ਵਿੱਚੋਂ ਬਿਲਕੁਲ ਵੀ ਨਹੀਂ ਸੀ। ਪ੍ਰੀਤੀ ਮੇਰਾ ਬੜਾ ਮੋਹ ਕਰਦੀ ਸੀ, ਮੈਂ ਵੀ ਪ੍ਰੀਤੀ ਦਾ ਬੜਾ ਮੋਹ ਕਰਦਾ ਸੀ। ਟਾਈਮ ਲੰਘੀ ਜਾਂਦਾ ਸੀ। ਇੱਕ ਦਿਨ ਪ੍ਰੀਤੀ ਮੈਨੂੰ ਕਹਿਣ ਲੱਗੀ, ਤੁਸੀਂ ਜਿਮ ਜੁਆਇਨ ਕਰ ਲਵੋ, ਹੁਣ ਤੁਹਾਡਾ ਵੀ ਮੈਂ ਜਲਦੀ ਹੀ ਵੀਜ਼ਾ ਲਗਵਾ ਦੇਣਾ ਆ। ਛੇ ਮਹੀਨੇ ਉਹਨੂੰ ਗਈ ਨੂੰ ਹੋ ਗਏ ਸੀ। ਉਹ ਕਹਿੰਦੀ, ਤੁਸੀਂ ਆਪਣਾ ਜਿਮ ਵਿੱਚ ਥੋੜ੍ਹਾ ਜਿਹਾ ਸਰੀਰ ਫਿੱਟ ਕਰ ਲਵੋ, ਫਿਰ ਇੱਧਰ ਆ ਕੇ ਤੁਹਾਨੂੰ ਕੰਮ ਕਰਨਾ ਸੌਖਾ ਹੋ ਜਾਊਗਾ। ਮੈਂ ਕਿਹਾ ਠੀਕ ਆ। ਮੈਂ ਅਗਲੇ ਦਿਨ ਹੀ ਜਿਮ ਜੁਆਇਨ ਕਰ ਲਈ। ਜਦੋਂ ਮੈਂ ਪਹਿਲੇ ਦਿਨ ਜਿਮ ਗਿਆ ਤਾਂ ਮੈਂ ਵੇਖਿਆ ਕਿ ਉੱਥੇ ਬੜੇ ਮੁੰਡੇ ਤੇ ਕੁੜੀਆਂ ਜਿਮ ਲਾ ਰਹੇ ਸੀ। ਮੈਂ ਅਜੇ ਵੇਟ ਚੱਕਣ ਦੀ ਕੋਸ਼ਿਸ਼ ਹੀ ਕਰ ਰਿਹਾ ਸੀ ਕਿ ਇੱਕ ਕੁੜੀ ਨੇ ਪਿੱਛੋਂ ਦੀ ਆ ਕੇ ਮੈਨੂੰ ਫੜ ਲਿਆ। ਮੈਂ ਕਿਹਾ ਹਾਂਜੀ ਕੀ ਹੋਇਆ? ਉਹ ਕਹਿਣ ਲੱਗੀ ਕਿ ਮੈਂ ਜਿਮ ਟ੍ਰੇਨਰ ਆ, ਤੁਸੀਂ ਇਸ ਤਰ੍ਹਾਂ ਸਿੱਧਾ ਵੇਟ ਨਹੀਂ ਚੁੱਕ ਸਕਦੇ, ਤੁਹਾਨੂੰ ਵੇਟ ਮੈਂ ਚੁਕਾਵਾਂਗੀ, ਤੁਸੀਂ ਇੱਕਦਮ ਆ ਕੇ ਵੇਟ ਚੁੱਕੋਗੇ ਤਾਂ ਤੁਹਾਡੀ ਗਰਦਨ ਹਿੱਲ ਜੂਗੀ, ਤੁਸੀਂ ਬਿਨਾਂ ਪੁੱਛੇ ਵੇਟ ਨਾ ਚੁੱਕਿਆ ਕਰੋ। ਮੈਂ ਕਿਹਾ ਠੀਕ ਆ। ਜਦੋਂ ਮੈਂ ਜਿਮ ਵਿੱਚ ਜਾਂਦਾ ਤਾਂ ਉਹ ਮੇਰੇ ਕੋਲ ਆ ਜਾਂਦੀ ਤੇ ਹਰ ਰੋਜ਼ ਮੈਨੂੰ ਸਪੈਸ਼ਲ ਤੌਰ 'ਤੇ ਜਿਮ ਲਗਵਾਉਂਦੀ। ਮੇਰੇ ਨਾਲ ਇੱਕ ਸਾਈਡ 'ਤੇ ਇੱਕ ਕਪਲ ਹਰ ਰੋਜ਼ ਜਿਮ ਲਗਾਉਣ ਆਉਂਦੇ ਸੀ। ਉਹ ਮੁੰਡਾ ਮੈਨੂੰ ਹਰ ਰੋਜ਼ ਹੱਸਣ ਲੱਗ ਜਾਂਦਾ ਸੀ ਕਿ ਤੈਨੂੰ ਤਾਂ ਲੱਗਦਾ ਇਹ ਸਪੈਸ਼ਲ ਤੌਰ 'ਤੇ ਜਿਮ ਲਵਾਉਂਦੀ ਆ, ਸਾਨੂੰ ਤਾਂ ਘੱਟ ਹੀ ਪੁੱਛਦੀ ਆ। ਮੈਂ ਕਿਹਾ ਤੁਹਾਨੂੰ ਪਹਿਲਾਂ ਦਾ ਐਕਸਪੀਰੀਅੰਸ ਆ, ਪਰ ਮੈਂ ਹੁਣ ਲੱਗਿਆ, ਇਸ ਕਰਕੇ ਸ਼ਾਇਦ ਉਹ ਮੈਨੂੰ ਆਪ ਜਿਮ ਲਵਾਉਂਦੇ ਆ। ਮੈਂ ਇਹ ਗੱਲ ਤਾਂ ਆਪ ਵੀ ਨੋਟ ਕਰ ਲਈ ਸੀ ਕਿ ਉਹ ਕੁੜੀ ਕੁਝ ਜ਼ਿਆਦਾ ਹੀ ਮੇਰੇ ਲਾਗੇ ਤਾਗੇ ਰਹਿੰਦੀ ਸੀ। ਉਹ ਮੇਰੇ ਨੇੜੇ ਨੇੜੇ ਹੋ ਕੇ ਮੈਨੂੰ ਜਿਮ ਲਗਵਾਉਂਦੀ ਸੀ। ਇੱਕ ਦਿਨ ਬੜਾ ਮੀਂਹ ਪੈ ਰਿਹਾ ਸੀ। ਮੈਂ ਮੀਂਹ ਵਿੱਚ ਭਿੱਜਿਆ ਭਿੱਜਿਆ ਜਿਮ ਵਿੱਚ ਪਹੁੰਚਿਆ। ਜਿਮ ਵਿੱਚ ਸਿਰਫ ਦੋ ਜਾਣੇ ਸੀ, ਇੱਕ ਮੈਂ ਸੀ ਤੇ ਇੱਕ ਉਹ ਜਿਮ ਟ੍ਰੇਨਰ ਸੀ। ਮੈਂ ਵੇਖ ਕੇ ਹੈਰਾਨ ਰਹਿ ਗਿਆ। ਮੈਂ ਉਹਨੂੰ ਪੁੱਛਿਆ ਕਿ ਅੱਜ ਕੋਈ ਨਹੀਂ ਆਇਆ? ਉਹ ਕਹਿਣ ਲੱਗੀ, ਅੱਜ ਮੀਂਹ ਕਰਕੇ ਸਾਰੇ ਲੇਟ ਆਉਣਗੇ, ਤੁਸੀਂ ਬੜੀ ਜਲਦੀ ਆ ਗਏ। ਮੈਂ ਕਿਹਾ ਮੈਨੂੰ ਤਾਂ ਇਹ ਸੀ ਕਿ ਚੱਲ ਕਿਉਂ ਜਿਮ ਮਿਸ ਕਰਨੀ ਆ, ਨਾਲੇ ਨਾਲੇ ਜਦੋਂ ਮੈਂ ਘਰੋਂ ਤੁਰਿਆ ਸੀ ਤਾਂ ਮੀਂਹ ਬੜਾ ਘੱਟ ਸੀ, ਪਰ ਜਿਉਂ-ਜਿਉਂ ਰਸਤੇ ਵਿੱਚ ਆਈ ਗਿਆ ਮੀਂਹ ਬੜਾ ਆ ਗਿਆ। ਉਹ ਆਪਣਾ ਟਾਵਲ ਲੈ ਕੇ ਮੈਨੂੰ ਸਾਫ਼ ਕਰਨ ਲੱਗੀ। ਉਹ ਕਹਿਣ ਲੱਗੀ, ਲਿਆਓ ਤੁਹਾਡਾ ਗਿੱਲਾ ਸਰੀਰ ਮੈਂ ਪੂੰਝ ਦਿੰਦੀ ਹਾਂ। ਮੈਨੂੰ ਥੋੜ੍ਹਾ ਓਪਰਾ ਜਿਹਾ ਲੱਗ ਰਿਹਾ ਸੀ, ਪਰ ਉਹ ਬਿਲਕੁਲ ਵੀ ਮੈਨੂੰ ਆਪਣਿਆਂ ਵਾਂਗ ਹੀ ਰਿਐਕਟ ਕਰਦੀ ਸੀ। ਹੌਲੀ ਹੌਲੀ ਉਹਨੇ ਮੈਨੂੰ ਜਿਮ ਲਗਵਾਉਣੀ ਸ਼ੁਰੂ ਕਰ ਦਿੱਤੀ। ਉਹ ਕਹਿਣ ਲੱਗੀ, ਚੱਲ ਆਪਣਾ ਕੰਮ ਸ਼ੁਰੂ ਕਰਦੇ ਹਾਂ। ਉਹ ਬੜੀ ਕਲੋਜ਼ ਹੋ ਹੋ ਕੇ ਮੈਨੂੰ ਜਿਮ ਲਗਾ ਰਹੀ ਸੀ। ਉਹਦਾ ਮੇਰੇ ਨਾਲ ਲੱਗਣਾ ਮੈਨੂੰ ਬੇਹੋਸ਼ ਕਰ ਰਿਹਾ ਸੀ। ਅੱਜ ਉਹ ਬੜੇ ਗਲਤ ਤਰੀਕੇ ਨਾਲ ਮੇਰੇ ਨਾਲ ਲੱਗ ਰਹੀ ਸੀ, ਜਿਸ ਨਾਲ ਮੈਨੂੰ ਕੁਝ ਕੁਝ ਹੋਣ ਲੱਗ ਗਿਆ ਸੀ। ਮੈਂ ਉਹਦੇ ਕੋਲੋਂ ਸਾਈਡ 'ਤੇ ਹੋਣਾ ਚਾਹੁੰਦਾ ਸੀ, ਪਰ ਫਿਰ ਵੀ ਮੈਂ ਨਾ ਹੋ ਸਕਿਆ। ਉਹ ਜਾਣ ਜਾਣ ਕੇ ਮੇਰੇ ਨਾਲ ਨਾਲ ਲੱਗ ਰਹੀ ਸੀ। ਇਸ ਤਰ੍ਹਾਂ ਕਰਦੇ ਕਰਦੇ ਅਸੀਂ ਦੋਵੇਂ ਇੱਕ ਦੂਜੇ ਵਿੱਚ ਖੋ ਗਏ। ਜਿੰਮ ਦਾ ਸਮਾਨ ਤਾਂ ਸਾਈਡ 'ਤੇ ਹੀ ਰੱਖ ਦਿੱਤਾ ਤੇ ਅਸੀਂ ਦੋਵੇਂ ਅੰਦਰ ਕਮਰੇ ਵਿੱਚ ਚਲੇ ਗਏ। ਉਹ ਮੈਨੂੰ ਗਲੇ ਤੋਂ ਫੜ ਕੇ ਕਮਰੇ ਵਿੱਚ ਲੈ ਗਈ। ਅੰਦਰ ਬੜਾ ਹਨੇਰਾ ਸੀ। ਉਹਨੇ ਛੋਟੀ ਜਿਹੀ ਲਾਈਟ ਔਨ ਕੀਤੀ। ਉਸ ਲਾਈਟ ਵਿੱਚ ਅਸੀਂ ਦੋਵਾਂ ਨੇ ਬੜਾ ਰੋਮਾਂਸ ਕੀਤਾ। ਮੈਂ ਵੀ ਆਪਣੇ ਆਪ ਨੂੰ ਨਹੀਂ ਰੋਕ ਸਕਿਆ। ਮੈਂ ਸਭ ਕੁਝ ਭੁੱਲ ਗਿਆ ਕਿ ਮੈਂ ਵਿਆਹਿਆ ਹੋਇਆ ਮਰਦ ਹਾਂ। ਉਹ ਵੀ ਮੈਨੂੰ ਬੜੇ ਗਲਤ ਤਰੀਕੇ ਨਾਲ ਰਹੀ ਸੀ, ਜਿਸ ਨਾਲ ਮੈਂ ਆਪਣੇ ਆਪ ਨੂੰ ਰੋਕ ਹੀ ਨਹੀਂ ਸਕਿਆ। ਇਸ ਤਰ੍ਹਾਂ ਕਰਦੇ ਕਰਦੇ ਅਸੀਂ ਦੋਵੇਂ ਇੱਕ ਹੋ ਗਏ।
ਜਦੋਂ ਅਸੀਂ ਦੋਵੇਂ ਜਣੇ ਬਾਹਰ ਆਏ ਤਾਂ ਬਾਹਰ ਕਾਫੀ ਜਣੇ ਜਿੰਮ ਲਗਾ ਰਹੇ ਸੀ। ਸਾਰੇ ਜਣੇ ਸਾਡੇ ਵੱਲ ਵੇਖ ਰਹੇ ਸੀ। ਉਹ ਕੁੜੀ ਕਹਿਣ ਲੱਗੀ ਕਿ ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਵੇਖ ਕੇ ਵੇਟ ਚੁੱਕਿਆ ਕਰੋ, ਤੁਸੀਂ ਆਪਣੇ ਆਪ ਆ ਕੇ ਚੁੱਕ ਲੈਂਦੇ ਹੋ। ਉਹ ਸਾਰੇ ਸਾਹਮਣੇ ਮੈਨੂੰ ਉੱਦਾਂ ਹੀ ਜਾਣਬੁੱਝ ਕੇ ਬੋਲਣ ਲੱਗੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਅੰਦਰ ਅਸੀਂ ਕੀ ਕਰ ਰਹੇ ਸੀ। ਉਹ ਕਹਿਣ ਲੱਗੀ, ਹੁਣ ਤੁਹਾਡਾ ਮੋਢਾ ਥੋੜ੍ਹੇ ਦਿਨ ਤੱਕ ਠੀਕ ਹੋਊਗਾ, ਤੁਸੀਂ ਸ਼ੋਲਡਰ ਵਾਲੀ ਜਿੰਮ ਨਾ ਲਗਾਇਓ। ਉਹਨੇ ਜਾਣਬੁੱਝ ਕੇ ਅੰਦਰੋਂ ਲਿਆ ਕੇ ਮੇਰੀ ਇੱਕ ਪੱਟੀ ਜਿਹੀ ਬੰਨ੍ਹ ਦਿੱਤੀ, ਮੈਨੂੰ ਟੇਬਲ 'ਤੇ ਬਿਠਾ ਦਿੱਤਾ। ਉਹ ਮੈਨੂੰ ਕਹਿਣ ਲੱਗੀ, ਥੋੜ੍ਹਾ ਟਾਈਮ ਤੁਸੀਂ ਰੈਸਟ ਕਰੋ, ਫਿਰ ਤੁਹਾਨੂੰ ਦੂਸਰੀ ਜਿੰਮ ਲਵਾਉਂਗੀ। ਮੈਂ ਕਿਹਾ ਠੀਕ ਆ, ਪਰ ਸਾਰੇ ਇੱਦਾਂ ਲੱਗ ਰਹੇ ਸੀ ਜਿਵੇਂ ਸ਼ੱਕ ਕਰ ਰਹੇ ਹੋਣ। ਸਾਰੇ ਬੜੇ ਅਜੀਬ ਤਰੀਕੇ ਨਾਲ ਸਾਡੇ ਵੱਲ ਵੇਖ ਰਹੇ ਸੀ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਿਉਂਕਿ ਉਸ ਕੁੜੀ ਨੇ ਉਹਨਾਂ ਨੂੰ ਇਗਨੋਰ ਕੀਤਾ, ਮੈਂ ਵੀ ਉਹਨਾਂ ਨੂੰ ਇਗਨੋਰ ਕਰ ਦਿੱਤਾ। ਜਦੋਂ ਸਾਰੇ ਚਲੇ ਗਏ ਤਾਂ ਬਾਅਦ ਵਿੱਚ ਉਹਨੇ ਮੇਰਾ ਨੰਬਰ ਮੇਰੇ ਕੋਲੋਂ ਲਿਆ ਤੇ ਮੈਨੂੰ ਕਹਿਣ ਲੱਗੀ, ਕੱਲ੍ਹ ਨੂੰ ਵੀ ਜਲਦੀ ਹੀ ਆ ਜਾਈਂ। ਮੈਂ ਕਿਹਾ ਮੈਂ ਵਿਆਹਿਆ ਹੋਇਆ। ਉਹ ਕਹਿਣ ਲੱਗੀ ਅੱਛਾ। ਮੈਂ ਉਹਨੂੰ ਸਾਰਾ ਕੁਝ ਆਪਣੇ ਬਾਰੇ ਦੱਸਿਆ ਕਿ ਮੇਰੀ ਘਰਵਾਲੀ ਕੈਨੇਡਾ ਗਈ ਹੋਈ ਆ। ਉਹਨੇ ਦੱਸਿਆ ਕਿ ਮੈਂ ਅਜੇ ਕੁਆਰੀ ਹਾਂ। ਮੈਨੂੰ ਥੋੜ੍ਹਾ ਇਸ ਗੱਲ 'ਤੇ ਪਛਤਾਵਾ ਹੋ ਰਿਹਾ ਸੀ, ਪਰ ਉਹਨੂੰ ਕੋਈ ਪਛਤਾਵਾ ਨਹੀਂ ਸੀ। ਉਹਨੇ ਫਿਰ ਮੇਰੇ ਨਾਲ ਬਹਿਸ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਹੁਣ ਸਾਰੇ ਚਲੇ ਗਏ ਸੀ, ਮੇਰੇ ਕੋਲੋਂ ਵੀ ਫਿਰ ਰਿਹਾ ਨਹੀਂ ਜਾਂਦਾ ਸੀ। ਫਿਰ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਚਲਾ ਜਾ ਤੇ ਕੱਲ੍ਹ ਨੂੰ ਸਵੇਰੇ ਸਾਰਿਆਂ ਨਾਲੋਂ ਪਹਿਲਾਂ ਆ ਜਾਵੀਂ ਤੇ ਮੈਨੂੰ ਰਾਤ ਨੂੰ ਫੋਨ ਵੀ ਕਰੀਂ। ਉਹਨੇ ਮੈਨੂੰ ਆਪਣਾ ਨੰਬਰ ਦੇ ਦਿੱਤਾ ਸੀ। ਮੈਂ ਉਹਨੂੰ ਰਾਤ ਨੂੰ ਕੋਈ ਫੋਨ ਨਾ ਕੀਤਾ ਤੇ ਅਗਲੇ ਦਿਨ ਫਿਰ ਮੈਂ ਜਲਦੀ ਜਿੰਮ ਲਾਉਣ ਲਈ ਗਿਆ। ਮੈਨੂੰ ਵੀ ਇੱਕ ਚਸਕਾ ਜਿਹਾ ਪੈ ਗਿਆ ਸੀ, ਮੈਨੂੰ ਵੀ ਉਹਨੂੰ ਮਿਲਣ ਦਾ ਚਾਅ ਜਿਹਾ ਹੁੰਦਾ ਸੀ ਕਿਉਂਕਿ ਜਦ ਇੱਕ ਕੁੜੀ ਇੰਨਾ ਖੁੱਲ੍ਹ ਕੇ ਕਿਸੇ ਮੁੰਡੇ ਨਾਲ ਮਿਲਣਾ ਚਾਹੁੰਦੀ ਆ ਤਾਂ ਇੱਕ ਮੁੰਡਾ ਵੀ ਆਪਣੇ ਆਪ ਨੂੰ ਨਹੀਂ ਰੋਕ ਸਕਦਾ। ਅਗਲੇ ਦਿਨ ਫਿਰ ਜਾ ਕੇ ਸਾਡਾ ਉਹੀ ਪ੍ਰੋਗਰਾਮ ਚੱਲਿਆ ਸੀ। ਦੋਵੇਂ ਕਮਰੇ ਵਿੱਚ ਚਲੇ ਗਏ ਤੇ ਜਾਂਦੇ ਜਾਂਦੇ ਆਪਣਾ ਕੰਮ ਖਤਮ ਕਰਕੇ ਬਾਹਰ ਆ ਗਏ। ਬਸ ਇਸੇ ਤਰ੍ਹਾਂ ਸਾਡਾ ਦੋਵਾਂ ਦਾ ਆਪਸ ਵਿੱਚ ਰਿਲੇਸ਼ਨ ਬਣ ਗਿਆ। ਮੈਂ ਸੋਚਣ ਲੱਗਾ ਕਿ ਚੱਲ ਜਿੰਨਾ ਟਾਈਮ ਮੈਂ ਇੱਧਰ ਆ ਓਨਾ ਟਾਈਮ ਇਹਦੇ ਨਾਲ ਨਜ਼ਾਰੇ ਲਊਂਗਾ, ਕਿਉਂਕਿ ਮੈਨੂੰ ਉਸ ਕੁੜੀ ਦਾ ਚਸਕਾ ਜਿਹਾ ਪੈ ਗਿਆ ਸੀ, ਕਿਉਂਕਿ ਉਹਨੂੰ ਵੀ ਇਸ ਚੀਜ਼ ਦਾ ਬੜਾ ਚਸਕਾ ਜਿਹਾ ਸੀ ਤੇ ਮੈਨੂੰ ਵੀ ਪੈ ਗਿਆ ਸੀ। ਹੁਣ ਅਸੀਂ ਦੋਵੇਂ ਜਾਣੇ ਬਾਹਰ ਵੀ ਮਿਲਣ ਲੱਗ ਗਏ ਸੀ। ਕਦੇ ਅਸੀਂ ਦੋਵੇਂ ਫਿਲਮ ਵੇਖਣ ਚਲੇ ਜਾਂਦੇ ਸੀ। ਉਹ ਕੁੜੀ ਨੂੰ ਗੱਡੀ ਚਲਾਉਣੀ ਆਉਂਦੀ ਸੀ, ਉਹ ਮੈਨੂੰ ਗੱਡੀ ਵਿੱਚ ਬਿਠਾ ਕੇ ਲੈ ਜਾਂਦੀ ਸੀ। ਕਈ ਵਾਰ ਮੇਰੀ ਘਰ ਵਾਲੀ ਮੈਨੂੰ ਫੋਨ ਲਗਾਉਂਦੀ ਸੀ ਤਾਂ ਮੇਰਾ ਧਿਆਨ ਬਸ ਉਸ ਕੁੜੀ ਵੱਲ ਹੀ ਹੋ ਗਿਆ ਸੀ। ਮੈਂ ਉਹਦਾ ਫੋਨ ਵੀ ਘੱਟ ਹੀ ਚੁੱਕਦਾ ਸੀ। ਉਹ ਮੈਨੂੰ ਇਹ ਗੱਲ ਕਹਿੰਦੀ ਵੀ ਰਹਿੰਦੀ ਸੀ ਕਿ ਤੂੰ ਮੇਰੇ ਨਾਲ ਗੱਲ ਘੱਟ ਕਰਦਾ ਆ, ਤੂੰ ਬੜਾ ਬਿਜ਼ੀ ਰਹਿਣ ਲੱਗ ਪਿਆ। ਮੈਂ ਉਹਨੂੰ ਕਿਹਾ ਕਿ ਤੂੰ ਆਪ ਹੀ ਤਾਂ ਕਿਹਾ ਸੀ ਕਿ ਜਿੰਮ ਵਿੱਚ ਲੱਗ ਜਾ, ਹੁਣ ਜਿੰਮ ਵੀ ਤਾਂ ਲਗਾਉਣੀ ਹੁੰਦੀ ਆ। ਮੈਂ ਆਪਣੀ ਘਰਵਾਲੀ ਨੂੰ ਘੱਟ ਟਾਈਮ ਦੇਣ ਲੱਗ ਪਿਆ ਸੀ ਕਿਉਂਕਿ ਮੇਰਾ ਧਿਆਨ ਤਾਂ ਹੁਣ ਦੂਜੇ ਪਾਸੇ ਹੋ ਗਿਆ ਸੀ। ਮੈਂ ਉਹਦੇ ਨਾਲ ਹੀ ਘੁੰਮਦਾ ਫਿਰਦਾ ਰਹਿੰਦਾ ਸੀ। ਇੱਕ ਦਿਨ ਮੈਂ ਤੇ ਜਿੰਮ ਵਾਲੀ ਕੁੜੀ ਫਿਲਮ ਵੇਖ ਰਹੇ ਸੀ, ਜਦੋਂ ਮੇਰੀ ਘਰਵਾਲੀ ਦਾ ਫੋਨ ਆ ਗਿਆ। ਉਹਨੇ ਮੇਰੀ ਘਰਵਾਲੀ ਦਾ ਫੋਨ ਕੱਟ ਦਿੱਤਾ। ਅਸੀਂ ਦੋਵੇਂ ਉਦੋਂ ਫਿਲਮ ਵੇਖਣ ਗਏ ਹੋਏ ਸੀ। ਉਹ ਕਹਿਣ ਲੱਗੀ ਕਿ ਜੋ ਮੇਰਾ ਟਾਈਮ ਆ ਉਹ ਮੇਰੇ ਨਾਲ ਹੀ ਸਪੈਂਡ ਕਰਿਆ ਕਰ, ਹੁਣ ਉਹਦਾ ਇਸ ਟਾਈਮ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ। ਮੈਂ ਉਹਨੂੰ ਕਿਹਾ ਕਿ ਇਸ ਤਰ੍ਹਾਂ ਉਹਨੂੰ ਸ਼ੱਕ ਹੋ ਜਾਣਾ। ਉਹ ਕਹਿਣ ਲੱਗੀ ਹੋਈ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਦੋਂ ਮੇਰਾ ਰੋਮਾਂਸ ਚੱਲ ਰਿਹਾ ਉਦੋਂ ਵਿੱਚ ਕੋਈ ਨਾ ਆਵੇ। ਬਸ ਉਹ ਕੁੜੀ ਬੜੀ ਰੋਮਾਂਟਿਕ ਜਿਹੀ ਸੀ, ਉਹਨੂੰ ਰੋਮਾਂਸ ਕਰਨਾ ਬੜਾ ਪਸੰਦ ਸੀ। ਜਿਸ ਤਰ੍ਹਾਂ ਉਹ ਮੇਰੇ ਨਾਲ ਕਰਦੀ ਰਹਿੰਦੀ ਸੀ ਤੇ ਮੇਰੇ ਤੇ ਮੇਰੀ ਘਰਵਾਲੀ ਵਿੱਚ ਥੋੜ੍ਹੀ ਥੋੜ੍ਹੀ ਲੜਾਈ ਰਹਿਣ ਲੱਗ ਗਈ ਸੀ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਤਾਂ ਤੈਨੂੰ ਜਿੰਮ 'ਚ ਲਗਾ ਕੇ ਪੰਗਾ ਹੀ ਲੈ ਲਿਆ, ਤੂੰ ਤਾਂ ਮੇਰੇ ਨਾਲ ਗੱਲ ਹੀ ਨਹੀਂ ਕਰਦਾ। ਪਹਿਲਾਂ ਸਾਰਾ ਦਿਨ ਘਰ ਵਿੱਚ ਰਹਿ ਕੇ ਮੇਰੇ ਨਾਲ ਗੱਲ ਕਰਦਾ ਰਹਿੰਦਾ ਸੀ ਤੇ ਹੁਣ ਜਿੰਮ ਵਿੱਚ ਪਤਾ ਨਹੀਂ ਕੀ ਕਰਦਾ ਰਹਿੰਦਾ। ਉਹ ਮੈਨੂੰ ਕਹਿਣ ਲੱਗੀ ਸ਼ਾਮ ਦੇ ਟਾਈਮ ਤੂੰ ਜਿੰਮ ਲਗਾ ਆਇਆ ਕਰ।
ਜਿਸ ਟਾਈਮ ਮੈਂ ਫ੍ਰੀ ਹੁੰਦੀ ਉਸ ਟਾਈਮ ਤੂੰ ਨਹੀਂ ਫ੍ਰੀ ਹੁੰਦਾ, ਇਸ ਕਰਕੇ ਆਪਣੀ ਗੱਲ ਘੱਟ ਹੁੰਦੀ ਆ, ਮੇਰਾ ਮਨ ਨਹੀਂ ਲੱਗਦਾ। ਅਜੇ ਉਹਨੇ ਮੇਰੀ ਫਾਈਲ ਲਗਾਉਣੀ ਸੀ, ਉਹ ਮੇਰੇ ਪੇਪਰ ਤਿਆਰ ਕਰਵਾ ਰਹੀ ਸੀ। ਮੇਰੀ ਫਾਈਲ ਉਹਨੇ ਕੀ ਲਗਵਾਉਣੀ ਸੀ ਜਦੋਂ ਤੱਕ ਇਹ ਕੰਮ ਹੋ ਗਿਆ। ਜਿੰਮ ਵਾਲੀ ਕੁੜੀ ਨੇ ਮੇਰੇ ਫੋਨ ਵਿੱਚੋਂ ਨੰਬਰ ਕੱਢ ਕੇ ਮੇਰੇ ਘਰ ਵਾਲੀ ਨੂੰ ਆਪਣੇ ਨਾਲ ਮੇਰੀਆਂ ਜੋ ਵੀਡੀਓ ਸੀ ਸੈਂਡ ਕਰ ਦਿੱਤੀਆਂ, ਜਿਸ ਕਰਕੇ ਮੇਰੀ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਉਹਨੇ ਮੈਨੂੰ ਕੁਝ ਨਹੀਂ ਕਿਹਾ ਤੇ ਮੇਰੇ ਘਰਦਿਆਂ ਨੂੰ ਸਾਰਾ ਕੁਝ ਦੱਸ ਦਿੱਤਾ। ਮੇਰੇ ਘਰ ਦੇ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ, ਕਿਉਂਕਿ ਘਰਦਿਆਂ ਨੂੰ ਨਹੀਂ ਪਤਾ ਸੀ ਕਿ ਉਹ ਕੋਈ ਹੋਰ ਕੁੜੀ ਨਹੀਂ, ਜਿੰਮ ਵਾਲੀ ਕੁੜੀ ਆ। ਘਰ ਦੇ ਕਹਿਣ ਲੱਗੇ, ਨਹੀਂ ਸਾਡਾ ਮੁੰਡਾ ਇੱਦਾਂ ਦਾ ਹੈ ਹੀ ਨਹੀਂ। ਫਿਰ ਪ੍ਰੀਤੀ ਨੇ ਮੇਰੇ ਘਰਦਿਆਂ ਨੂੰ ਸਬੂਤ ਵਿਖਾਇਆ, ਜਿਸ ਕਰਕੇ ਘਰਦਿਆਂ ਨੂੰ ਵੀ ਯਕੀਨ ਆ ਗਿਆ। ਉਸ ਟਾਈਮ ਦੀ ਗੱਲ ਹੈ ਜਦੋਂ ਮੈਂ ਜਿੰਮ ਵਿੱਚ ਸੀ। ਘਰਦਿਆਂ ਨੇ ਮੈਨੂੰ ਫੋਨ ਕਰਕੇ ਜਿੰਮ ਵਿੱਚੋਂ ਘਰ ਬੁਲਾ ਲਿਆ, ਪਰ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ। ਜਦੋਂ ਘਰਦਿਆਂ ਨੇ ਮੈਨੂੰ ਉਹ ਵੀਡੀਓ ਵਿਖਾਈ ਜਿਸ ਵਿੱਚ ਜਿੰਮ ਵਾਲੀ ਕੁੜੀ ਤੇ ਮੈਂ ਦੋਵੇਂ ਜਾਣੇ ਫਿਲਮ ਵੇਖ ਰਹੇ ਸੀ, ਮੈਂ ਤਾਂ ਵੇਖ ਕੇ ਹੈਰਾਨ ਰਹਿ ਗਿਆ। ਮੈਂ ਕਿਹਾ ਇਹ ਸਭ ਝੂਠ ਆ। ਮੰਮੀ ਕਹਿਣ ਲੱਗੀ ਕਿ ਪ੍ਰੀਤੀ ਦਾ ਫੋਨ ਆਇਆ ਸੀ ਤੇ ਉਹ ਬੜਾ ਰੋ ਰਹੀ ਸੀ, ਤੂੰ ਚੰਗੀ ਕਰਤੂਤ ਕੀਤੀ ਆ, ਤੈਨੂੰ ਇੰਨੀ ਸੋਹਣੀ ਘਰਵਾਲੀ ਮਿਲੀ ਆ, ਤੂੰ ਬਾਹਰ ਖੇਹ ਖਾਂਦਾ ਫਿਰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਇਸ ਤਰ੍ਹਾਂ ਬੜਾ ਰੌਲਾ ਪਿਆ। ਪ੍ਰੀਤੀ ਨੇ ਆਪਣੇ ਘਰ ਵੀ ਦੱਸ ਦਿੱਤਾ ਤੇ ਮੇਰੇ ਘਰ ਵੀ। ਮੈਂ ਪ੍ਰੀਤੀ ਨਾਲ ਗੱਲ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹਨੇ ਮੈਨੂੰ ਇੱਕ ਗੱਲ ਕਹਿ ਦਿੱਤੀ ਸੀ ਕਿ ਹੁਣ ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਰਿਹਾ, ਮੈਨੂੰ ਨਹੀਂ ਪਤਾ ਸੀ ਕਿ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦਾ, ਤੂੰ ਅੱਜ ਮੇਰਾ ਵਿਸ਼ਵਾਸ ਤੋੜ ਦਿੱਤਾ, ਕੱਲ੍ਹ ਨੂੰ ਤੂੰ ਇੱਧਰ ਆ ਕੇ ਵੀ ਇਹ ਸਭ ਕਰ ਸਕਦਾ, ਇਸ ਕਰਕੇ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੇਰੇ ਨਾਲ ਤਲਾਕ ਲੈਣਾ। ਮੈਂ ਪ੍ਰੀਤੀ ਨੂੰ ਆਪਣੇ ਪਿਆਰ ਦੀਆਂ ਬੜੀਆਂ ਕਸਮਾਂ ਦੇ ਰਿਹਾ ਸੀ ਕਿ ਮੈਂ ਅੱਜ ਤੋਂ ਬਾਅਦ ਇਸ ਤਰ੍ਹਾਂ ਨਹੀਂ ਕਰੂੰਗਾ, ਪਰ ਉਹਨੇ ਮੈਨੂੰ ਕੋਰੀ ਨਾ ਕਰ ਦਿੱਤੀ ਸੀ। ਹੁਣ ਮੈਨੂੰ ਜਿੰਮ ਵਾਲੀ ਤੇ ਬੜਾ ਗੁੱਸਾ ਆਇਆ ਸੀ। ਜਦੋਂ ਮੈਂ ਉਹਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗੀ, ਇਹ ਤਾਂ ਮੈਂ ਕਰਨਾ ਹੀ ਸੀ, ਹੁਣ ਮੈਂ ਤੈਨੂੰ ਕਿਸੇ ਹੋਰ ਦਾ ਤਾਂ ਹੋਣ ਨਹੀਂ ਦੇ ਸਕਦੀ, ਤੂੰ ਸਿਰਫ ਮੇਰਾ ਆ। ਮੈਂ ਕਿਹਾ ਤੈਨੂੰ ਕੀ ਲੋੜ ਸੀ ਮੇਰਾ ਘਰ ਖਰਾਬ ਕਰਨ ਦੀ? ਉਹ ਕਹਿਣ ਲੱਗੀ, ਮੈਂ ਤੈਨੂੰ ਕਿਸੇ ਹੋਰ ਨਾਲ ਨਹੀਂ ਵੇਖ ਸਕਦੀ, ਇਸ ਕਰਕੇ ਮੈਂ ਇਹ ਸਭ ਕੀਤਾ, ਮੇਰੀ ਵੀ ਮਜਬੂਰੀ ਸੀ। ਮੈਂ ਉਸ ਕੁੜੀ ਨੂੰ ਕਿਹਾ ਕਿ ਮੈਂ ਤਾਂ ਤੇਰੇ ਨਾਲ ਇਹ ਵਾਅਦਾ ਕਦੇ ਨਹੀਂ ਕੀਤਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ, ਤੂੰ ਕਿਵੇਂ ਸੋਚ ਲਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ ਜਦ ਕਿ ਮੈਂ ਵਿਆਹਿਆ ਹੋਇਆ ਵਾਂ? ਉਹ ਕਹਿਣ ਲੱਗੀ, ਜੇ ਤੂੰ ਵਿਆਹਿਆ ਹੋਇਆ ਸੀ ਫਿਰ ਤੈਨੂੰ ਮੇਰੇ ਨਾਲ ਇਹ ਕਰਤੂਤ ਕਰਨ ਦੀ ਵੀ ਲੋੜ ਨਹੀਂ ਸੀ, ਹੁਣ ਤੂੰ ਮੇਰੇ ਨਾਲ ਇਹ ਸਭ ਕੀਤਾ ਆ ਤਾਂ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪਊਗਾ। ਮੈਂ ਤਾਂ ਚਾਰੇ ਪਾਸੇ ਫਸ ਗਿਆ ਸੀ। ਉੱਧਰ ਘਰ ਦੇ ਮੈਨੂੰ ਪੁੱਠਾ ਸਿੱਧਾ ਬੋਲ ਰਹੇ ਸੀ। ਘਰਦਿਆਂ ਨੇ ਵੀ ਪ੍ਰੀਤੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਪਰ ਪ੍ਰੀਤੀ ਆਪਣੀ ਜਗ੍ਹਾ ਸਹੀ ਸੀ। ਮੈਨੂੰ ਬੜਾ ਪਛਤਾਵਾ ਹੋ ਰਿਹਾ ਸੀ ਕਿ ਕਾਸ਼ ਉਸ ਦਿਨ ਮੈਂ ਆਪਣੇ ਆਪ ਨੂੰ ਰੋਕ ਲੈਂਦਾ ਤਾਂ ਕਿੰਨਾ ਚੰਗਾ ਸੀ। ਸਾਰੇ ਰਿਸ਼ਤੇਦਾਰੀ ਵਿੱਚ ਮੇਰੀ ਬੇਇੱਜ਼ਤੀ ਹੋ ਗਈ ਸੀ। ਭੂਆ ਵੀ ਮੈਨੂੰ ਲੱਖ ਲਾਹਨਤਾਂ ਪਾ ਰਹੀ ਸੀ, ਕਿਉਂਕਿ ਭੂਆ ਨੇ ਤਾਂ ਮੇਰਾ ਰਿਸ਼ਤਾ ਕਰਵਾਇਆ ਸੀ। ਭੂਆ ਨੂੰ ਕੁੜੀ ਵਾਲਿਆਂ ਵੱਲੋਂ ਬੜੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀ। ਸਾਰਿਆਂ ਵਿੱਚ ਮੇਰੀ ਬੜੀ ਬੇਇੱਜ਼ਤੀ ਹੋ ਗਈ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਦਿਲ ਕਰਦਾ ਸੀ ਬਸ ਹੁਣ ਮਰ ਜਾਵਾਂ। ਪ੍ਰੀਤੀ ਨੇ ਵੀ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਮੂੰਹ ਨਹੀਂ ਲਾਇਆ, ਬਾਹਰ ਬੁਲਾਉਣਾ ਤਾਂ ਬੜਾ ਦੂਰ ਦੀ ਗੱਲ ਸੀ। ਫਿਰ ਦੋਹਾਂ ਪਰਿਵਾਰਾਂ ਵਿੱਚ ਬੈਠ ਕੇ ਇਹ ਗੱਲ ਹੋਈ ਕਿ ਚੱਲ ਕੁੜੀ ਵਾਲੇ ਪੈਸੇ ਮੋੜ ਦੇਣਗੇ, ਪਰ ਮੇਰੇ ਘਰ ਦੇ ਚਾਹੁੰਦੇ ਸੀ ਕਿ ਚੱਲ ਕੁੜੀ ਇੱਕ ਵਾਰ ਬਾਹਰ ਬੁਲਾ ਲਵੇ, ਉਸ ਤੋਂ ਬਾਅਦ ਇਹਨੂੰ ਤਲਾਕ ਦੇ ਦੇਵੇ, ਕਿਉਂਕਿ ਹੁਣ ਉਹਦੇ ਤੇ ਸਾਡਾ ਕੋਈ ਜ਼ੋਰ ਨਹੀਂ ਸੀ।
ਕਿਉਂਕਿ ਜੋ ਗਲਤੀ ਮੈਂ ਕੀਤੀ ਸੀ ਉਹ ਮੇਰੀ ਮਾਫੀ ਦੇ ਲਾਇਕ ਨਹੀਂ ਸੀ। ਪ੍ਰੀਤੀ ਇਸ ਗੱਲ ਲਈ ਮੰਨ ਨਹੀਂ ਰਹੀ ਸੀ, ਪਰ ਫਿਰ ਵੀ ਵਿੱਚ ਕਾਫੀ ਸਿਆਣੇ ਬੰਦੇ ਪਾ ਕੇ ਗੱਲ ਨਿਬੇੜ ਲਈ। ਗੱਲ ਬਸ ਪੈਸਿਆਂ ਤੱਕ ਹੀ ਨਿਬੜੀ। ਕੁੜੀ ਵਾਲਿਆਂ ਨੇ ਬਸ ਇਹੀ ਕਹਿ ਦਿੱਤਾ ਕਿ ਅਸੀਂ ਪੈਸੇ ਮੋੜ ਦਿਆਂਗੇ, ਉਹ ਵੀ ਕਿਸ਼ਤਾਂ ਵਿੱਚ। ਪਰ ਬਾਹਰ ਉਹ ਕਹਿੰਦੀ ਮੈਂ ਨਹੀਂ ਲੈ ਕੇ ਜਾਊਂਗੀ। ਮੈਂ ਬੜਾ ਪਛਤਾ ਰਿਹਾ ਸੀ। ਘਰ ਦੇ ਵੀ ਮੈਨੂੰ ਕਹਿ ਰਹੇ ਸੀ ਕਿ ਇੰਨੀ ਸੋਹਣੀ ਵਹੁਟੀ ਮਿਲੀ ਸੀ, ਇੰਨੀ ਚੰਗੀ ਵੀ ਸੀ, ਤੇਰੇ ਪੈਰੋਂ ਸਭ ਕੁਝ ਖਰਾਬ ਹੋ ਗਿਆ। ਕੁੜੀ ਵਾਲਿਆਂ ਨੇ ਸਾਰੇ ਪੈਸੇ ਵਾਪਸ ਕਰ ਦਿੱਤੇ ਸੀ। ਮੈਂ ਪ੍ਰੀਤੀ ਨੂੰ ਖੋ ਕੇ ਬੜਾ ਪਛਤਾ ਰਿਹਾ ਸੀ। ਹੁਣ ਮੈਨੂੰ ਜਿੰਮ ਵਾਲੀ ਕੁੜੀ ਨਾਲ ਵਿਆਹ ਕਰਾਉਣਾ ਪਿਆ। ਉਹ ਮੇਰੇ ਨਾਲੋਂ ਉਮਰ ਵਿੱਚ ਵੀ ਵੱਡੀ ਸੀ। ਮੈਂ ਉਹਦੇ ਨਾਲ ਕੋਈ ਪਿਆਰ ਨਹੀਂ ਕਰਦਾ ਸੀ, ਬਸ ਮੈਨੂੰ ਧੱਕੇ ਨਾਲ ਹੀ ਉਹਦੇ ਨਾਲ ਵਿਆਹ ਕਰਵਾਉਣਾ ਪਿਆ। ਮੈਂ ਆਪਣੇ ਕੀਤੇ ਤੇ ਬੜਾ ਪਛਤਾ ਰਿਹਾ। ਜ਼ਿੰਦਗੀ ਵਿੱਚ ਕੋਈ ਵੀ ਕਦਮ ਸਾਨੂੰ ਸੋਚੇ ਸਮਝੇ ਬਿਨਾਂ ਨਹੀਂ ਉਠਾਉਣਾ ਚਾਹੀਦਾ, ਕਿਉਂਕਿ ਥੋੜ੍ਹੇ ਟਾਈਮ ਦਾ ਨਜ਼ਾਰਾ ਸਾਨੂੰ ਸਾਰੀ ਜ਼ਿੰਦਗੀ ਲਈ ਪਛਤਾਉਣਾ ਪੈ ਜਾਂਦਾ ਆ। ਜਿੰਮ ਵਾਲੀ ਦਾ ਸੱਚ ਵੀ ਉਦੋਂ ਸਾਹਮਣੇ ਆਇਆ ਕਿ ਉਹ ਪਹਿਲਾਂ ਵਿਆਹੀ ਹੋਈ ਸੀ ਤੇ ਉਹਦਾ ਤਲਾਕ ਹੋਇਆ ਹੋਇਆ ਆ, ਇਸ ਕਰਕੇ ਉਹਦੇ ਨਾਲ ਕੋਈ ਵਿਆਹ ਨਹੀਂ ਕਰਵਾ ਰਿਹਾ। ਇਸ ਕਰਕੇ ਉਹ ਮੇਰੇ ਪਿੱਛੇ ਲੱਗ ਗਈ। ਪਰ ਸਾਡੇ ਦੋਵਾਂ ਦੀ ਉਮਰ ਦਾ ਬੜਾ ਫਰਕ ਸੀ। ਬੇਸ਼ੱਕ ਉਹ ਮਾੜੀ ਨਹੀਂ ਸੀ, ਪਰ ਜੋ ਰਿਸ਼ਤੇ ਇੱਕ ਨਾਲ ਬਣਦੇ ਆ ਉਹ ਹਰ ਇੱਕ ਨਾਲ ਨਹੀਂ ਬਣਦੇ। ਬੇਸ਼ੱਕ ਉਹਦੇ ਨਾਲ ਮੈਂ ਕੁਝ ਟਾਈਮ ਬਿਤਾਉਣ ਲਈ ਤਿਆਰ ਹੋ ਗਿਆ ਸੀ, ਪਰ ਦਿਲ ਤੋਂ ਮੈਂ ਉਹਦੇ ਨਾਲ ਨਹੀਂ ਲਾਈ ਸੀ। ਦਿਲ ਤੋਂ ਮੈਂ ਪ੍ਰੀਤੀ ਨਾਲ ਹੀ ਲਾਈ ਸੀ, ਕਿਉਂਕਿ ਉਹਦੇ ਨਾਲ ਮੈਂ ਚਾਰ ਲਾਵਾਂ ਲਈਆਂ ਸੀ। ਜਿੰਮ ਵਾਲੀ ਦਾ ਸੁਭਾਅ ਬੜਾ ਅੜਬ ਆ, ਮੇਰੇ ਘਰ ਵਿੱਚ ਉਹਦੀ ਕਿਸੇ ਨਾਲ ਨਹੀਂ ਬਣਦੀ। ਘਰ ਦੇ ਮੈਨੂੰ ਇਸ ਗੱਲ ਦਾ ਤਾਨਾ ਹਮੇਸ਼ਾ ਦਿੰਦੇ ਰਹਿੰਦੇ ਆ ਕਿ ਤੂੰ ਇੰਨੀ ਵਧੀਆ ਕੁੜੀ ਹੱਥੋਂ ਗਵਾ ਲਈ, ਕਿਉਂਕਿ ਇਹ ਤਾਂ ਕਿਸੇ ਨੂੰ ਪਸੰਦ ਹੀ ਨਹੀਂ ਸੀ। ਇਹ ਚਾਹੁੰਦੀ ਸੀ ਕਿ ਬਸ ਘਰ ਵਿੱਚ ਕੋਈ ਨਾ ਹੋਵੇ, ਅਸੀਂ ਦੋਵੇਂ ਹੋਈਏ। ਹਰੇਕ ਕੁੜੀ ਦਾ ਅਲੱਗ-ਅਲੱਗ ਫਰਕ ਹੁੰਦਾ ਆ ਸੋਚਣੀ ਦਾ, ਰਹਿਣੀ ਬਹਿਣੀ ਦਾ। ਪ੍ਰੀਤੀ ਵਰਗੀ ਕੁੜੀ ਮੈਨੂੰ ਸਾਰੀ ਜ਼ਿੰਦਗੀ ਨਹੀਂ ਲੱਭਣੀ। ਬੇਸ਼ੱਕ ਉਹਦੇ ਨਾਲ ਮੈਂ ਰਹਿ ਰਿਹਾ, ਪਰ ਉਹ ਗੱਲ ਨਹੀਂ ਬਣਦੀ। ਪਿੰਡ ਵਿੱਚ ਹਰ ਕੋਈ ਮੇਰਾ ਮਜ਼ਾਕ ਉਡਾਉਂਦਾ ਕਿ ਚਲਿਆ ਗਿਆ ਫਿਰ ਕੈਨੇਡਾ, ਬੜਾ ਕੈਨੇਡਾ ਕੈਨੇਡਾ ਕਰਦਾ ਸੀ, ਛੱਡ ਗਈ ਕੈਨੇਡਾ ਵਾਲੀ ਵਹੁਟੀ। ਪਿੰਡ ਵਿੱਚ ਲੋਕੀ ਮੈਨੂੰ ਸੌ ਗੱਲਾਂ ਕਰਦੇ ਨੇ, ਕੋਈ ਕੁਝ ਬੋਲਦਾ, ਕੋਈ ਕੁਝ, ਪਰ ਲੋਕਾਂ ਨੇ ਤਾਂ ਬੋਲਣਾ ਹੀ ਆ ਜਦ ਮੈਂ ਆਪ ਹੀ ਮੌਕਾ ਦਿੱਤਾ ਆ। ਬਸ ਜ਼ਿੰਦਗੀ ਵਿੱਚ ਬਾਹਰ ਜਾਣ ਦਾ ਸੁਪਨਾ ਇੱਕ ਸੁਪਨਾ ਹੀ ਬਣ ਕੇ ਰਹਿ ਗਿਆ ਆ। ਕਦੇ-ਕਦੇ ਬੈਠ ਕੇ ਸੋਚਦਾ ਕਿ ਮੈਂ ਕੀ ਤੋਂ ਕੀ ਕਰ ਬੈਠਾ, ਕਿੰਨਾ ਵਧੀਆ ਹਮਸਫਰ ਮਿਲਿਆ ਸੀ, ਕਿੰਨਾ ਵਧੀਆ ਸਭ ਕੁਝ ਹੋ ਗਿਆ ਸੀ। ਬਸ ਐਵੇਂ ਜਿੰਮ ਵਾਲੀ ਦੇ ਪਿੱਛੇ ਲੱਗ ਕੇ ਥੋੜ੍ਹਾ ਟਾਈਮ ਲਈ ਬਹਿਕ ਗਿਆ ਤੇ ਆਪਣੀ ਜ਼ਿੰਦਗੀ ਖਰਾਬ ਕਰ ਲਈ। ਮਨ ਵਿੱਚ ਇਹ ਗੱਲ ਵੀ ਹਮੇਸ਼ਾ ਰਹਿੰਦੀ ਆ ਕਿ ਜਿੰਮ ਵਾਲੀ ਨੇ ਅੱਜ ਮੈਨੂੰ ਪਟਾ ਲਿਆ ਤੇ ਹੋ ਸਕਦਾ ਕੱਲ੍ਹ ਨੂੰ ਕਿਸੇ ਹੋਰ ਨੂੰ ਪਟਾ ਲਵੇ, ਕਿਉਂਕਿ ਜਿੰਮ ਵਿੱਚ ਤਾਂ ਬਥੇਰੇ ਤਰ੍ਹਾਂ ਦੇ ਮੁੰਡੇ ਆਉਂਦੇ ਰਹਿੰਦੇ ਆ। ਮੈਂ ਜਿੰਮ ਵਾਲੀ ਨਾਲ ਵਿਆਹ ਕਰਵਾ ਕੇ ਖੁਸ਼ ਨਹੀਂ, ਪਰ ਮੇਰਾ ਉਹਦੇ ਨਾਲ ਵਿਆਹ ਕਰਵਾਉਣਾ ਇੱਕ ਮਜਬੂਰੀ ਹੋ ਗਈ ਸੀ, ਕਿਉਂਕਿ ਉਹਨੇ ਆਪਣੇ ਫੋਨ ਵਿੱਚ ਵੀਡੀਓ ਰੱਖੀਆਂ ਸੀ। ਜੇ ਮੈਂ ਵਿਆਹ ਨਾ ਕਰਵਾਉਂਦਾ ਤਾਂ ਉਹਨੇ ਵੀ ਮੈਨੂੰ ਬਦਨਾਮ ਕਰ ਦੇਣਾ ਸੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।